ਨਾ ਆਪਣੀ ਕਣਕ ਸੁਪਰ ਸੀਡਰ ਨਾਲ ਬੀਜੀ ਤੀ, ਉਹ ਨਹੀਂ ਜੰਮੀ, ਉਹ ਤਾਂ ਪਤਾ ਨਹੀਂ ਲੈਣ ਆਏ ਬਈ। ਸਾਰਾ ਢੋਲ ਖਾਲੀ ਕਰਤਾ ਉਰੇ, ਦੇ ਛਿੱਟਾ ਲੈ ਛਿੱਟਾ, ਦੇ ਛਿੱਟਾ ਲੈ ਛਿੱਟਾ। ਉਰੇ ਤਾਂ ਸੋਚ ਲੱਗ ਰਹੀ ਆ ਜਾਂ ਬਾਜਰੇ ਜਾਂ ਮੱਕੀ ਦਾ ਆਟਾ ਲੈਣਾ ਪਊਗਾ, ਫੇਰ ਸਿਆਲ ਟੱਪੂਗਾ। ਸਰ ਦਾ ਢੋਲ ਖਾਲੀ ਹੋ ਗਿਆ, ਉਹ ਤਾਂ ਕੋਈ ਨਹੀਂ ਪਤਾ ਲੈਣ ਆਏ।
ਚੰਗਾ ਨਾ ਰਹਿੰਦਾ ਜੇ ਲੈਂਦਾ ਮੇਰੀ ਮੰਨ, ਜ਼ੀਰੋ ਡਰਿੱਲ ਨਾਲ ਕਣਕ ਬੀਜਦਾ, ਦਾਣਾ ਦਾਣਾ ਆਉਂਦਾ ਜੰਮ।
ਇਹ ਮੈਂ ਸਬਸਿਡੀ ਦੇ ਲਾਲਚ ਵਿੱਚ ਆ ਗਿਆ, ਐਡਾ ਵੱਡਾ ਘਰੇ ਲਿਆਇਆ ਸੰਦ। ਇਹ ਰਾਤ ਨੂੰ ਮੇਰੇ ਕੇਜਰੀਵਾਲ ਸੁਪਨੇ ਵਿੱਚ ਆ ਗਿਆ, ਉਹ ਕਹਿੰਦਾ ਤੂੰ ਆਂਦਾ ਦਿੱਲੀ ਵੱਲ, ਹਲੇ ਮੇਰੇ ਸਾਲਾ ਦੀ ਮੇਰੇ ਜ਼ਖਮਾਂ ਤੇ ਲੂਣ ਭੁਗਦੀ ਐ।
ਨਾ ਮੇਰੇ ਤੇ ਚੜਿਆ ਤੁਰਿਆ ਆਉਂਦਾ।
ਹਾਂ ਫਿਰ।
ਕਿਸਾਨ ਦੋਸਤੋ, ਇਹ ਕਲਿੱਪ ਇੱਕ ਵਿਅੰਗ ਹੀ ਨਹੀਂ, ਬਹੁਤ ਸਾਰੀਆਂ ਕਣਕਾਂ ਜਿਹੜੀਆਂ ਸੁਪਰ ਸੀਡਰ ਨਾਲ ਬੀਜੀਆਂ ਲੋਕਾਂ ਨੇ, ਉਹਨਾਂ ਦੀ ਇੱਕ ਸੱਚਾਈ ਵੀ ਹੈ। ਅਤੇ ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਜਿਹੜੀ ਨਵੀਂ ਮਸ਼ੀਨ ਹੈ ਸਮਾਰਟ ਸੀਡਰ, ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅਤੇ ਮੈਂ ਤੁਹਾਡੇ ਸਨਮੁਖ ਪੇਸ਼ ਕਰਦਾ ਹਾਂ ਜਿਹੜੇ ਕਿਸਾਨ ਨੇ ਸਤਨਾਮ ਸਿੰਘ, ਪਿੰਡ ਰਾਜੋਆਣਾ ਤੋਂ, ਅਤੇ ਪਿਛਲੇ ਕਈ ਲ ਸਾਲਾਂ ਤੋਂ ਇਹ ਜਿਹੜਾ ਸਮਾਰਟ ਸੀਡਰ ਵਰਤ ਰਹੇ ਨੇ। ਆਓ ਸੁਣਦੇ ਹਾਂ ਉਹਨਾਂ ਦੇ ਮਸ਼ੀਨ ਬਾਬਤ ਕੀ ਵਿਚਾਰ ਨੇ।
ਹਾਂਜੀ, ਮੈਂ ਸਤਨਾਮ ਸਿੰਘ ਵਾਸੀ ਪਿੰਡ ਰਾਜੋਆਣਾ ਕਲਾਂ ਜੀ। ਮੈਂ ਸਮਾਰਟ ਸੀਡਰ ਨਾਲ ਬਿਜਾਈ ਕੀਤੀ, ਕਿਸਾਨਾਂ ਦਾ ਖੁਸ਼ਖਬਰੀ ਇਹ ਦਿੰਦਾ ਵੀ ਇਹ ਮਸ਼ੀਨ ਨਾਲ ਬਿਜਾਈ ਕੀਤੀ, ਕਿਸੇ ਕੋਈ ਵੀ ਫਾਰਮਰ ਨਿਰਾਸ਼ ਨਹੀਂ ਹੈਗਾ। ਸਮਾਰਟ ਸੀਡਰ ਨਾਲ ਬਿਜਾਈ ਦਾ ਵੱਡਾ ਫਾਇਦਾ ਤਾਂ ਇਹ ਵੀ ਜਰਮੀਨੇਸ਼ਨ ਬਹੁਤ ਵਧੀਆ। ਸੁਪਰ ਸੀਡਰ ਵਾਲੇ ਤਾਂ ਲੋਕ ਹੁਣ ਧੂੜੀਆਂ ਚੈੱਕ ਕਰਦੇ ਆ ਵੀ ਕਿੱਥੇ ਕਿੱਥੇ ਨਿਕਲਦੀ ਕਣਕ, ਕਿੱਥੇ ਕਿੱਥੇ ਨਹੀਂ। ਅਤੇ ਜੇ ਆਪਾਂ ਕਿਸੇ ਨੂੰ ਕਹਿੰਦੇ ਹਾਂ ਵੀ ਇਹ ਮਸ਼ੀਨ ਬਹੁਤ ਵਧੀਆ, ਤਾਂ ਲੋਕ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ, ਇਹ ਸੋਹਣੀ ਨਹੀਂ ਲੱਗਦੀ। ਮੈਂ ਕਿਹਾ ਹੁਣ ਤੁਸੀਂ ਸੋਹਣੀ ਦੇਖੀ ਜਾਓ। ਇਹ ਮਸ਼ੀਨ ਆਪਣੀ ਬਹੁਤ ਵਧੀਆ। ਜਿੰਨਾ ਡਾਕਟਰ ਸਾਹਿਬ ਸਾਰਿਆਂ ਨੇ ਜਿੰਨਾ ਇਹ ਸਹਿਯੋਗ ਦਿੱਤਾ ਇਸ ਮਸ਼ੀਨ ਨੂੰ ਕਾਮਯਾਬ ਕਰਨ ਦੇ ਵਿੱਚ, ਇੰਨੀ ਮਿਹਨਤ ਦਿਨ ਰਾਤ ਕਰੀ ਆ, ਅਤੇ ਆਪਾਂ ਰਿਣੀ ਆ ਇਹ ਸਾਰਿਆਂ ਦੇ। ਇਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਚਲੋ ਮੈਂ ਦੱਸਣਾ ਹੀ ਵੀ ਐਤਕੀ ਲੋਕਾਂ ਨੇ ਲੋਹਾ ਤਾਂ ਉਹ ਮਰਖਈ ਸਾਹਿਬ ਦੇ ਕਹਿਣ ਨੂੰ ਲੋਕਾਂ ਨੇ ਅੰਨ੍ਹੇਵਾਹ ਬਹੁਤ ਖਰੀਦਿਆ, ਪਰ ਉਹ ਪਰਖ ਨਹੀਂ ਹੈਗੀ ਵੀ ਅਸੀਂ ਕਿਹੜਾ ਖਰੀਦਣਾ ਹੈ, ਕਿੱਦਾਂ ਦਾ ਖਰੀਦਣਾ। ਅਤੇ ਜਿਹੜੇ ਸਮਾਰਟ ਸੀਡਰ ਨਾਲ ਜੁੜੇ ਨੇ ਫਾਰਮਰ, ਉਹਨਾਂ ਨੂੰ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਆ, ਗੁੱਡ ਨਿਊਜ਼ ਆ ਵੀ ਜਿਹੜਾ ਕਿਤੇ ਵੀ ਮਤਲਬ ਦਿੱਕਤ ਨਹੀਂ ਭੋਰਾ ਵੀ ਵੀ ਕਣਕ ਨਹੀਂ ਉੱਗੀ ਜਾਂ ਧੂੜੀਆਂ 'ਤੇ ਰਹਿ ਗਈ ਜਾਂ ਐਂ ਹੋ ਗਿਆ, ਕਿਤੇ ਪਰਾਲੀ ਵੱਧ ਸੀ ਜਾਂ ਘੱਟ ਸੀ। ਚਲੋ ਜੇ ਆਪਾਂ ਕਹਿੰਦੇ ਕੁਦਰਤ ਦਾ ਸੋਚਾਂਗੇ ਤਾਂ ਕੁਦਰਤ ਸਾਡੇ ਬਾਰੇ ਵੀ ਸੋਚੂਗੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।